ਸਬਸਕ੍ਰਾਈਬ ਕਰੋ living punjab news ਚੈਨਲ ਨੂੰ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰੋ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
cabinet minister aruna chaudhary ਵੱਲੋਂ ਸੁਨੀਲ ਜਾਖੜ ਦੇ ਹੱਕ 'ਚ ਚੋਣ ਪ੍ਰਚਾਰ ਦੀ ਕੀਤੀ ਸ਼ੁਰੂਆਤ। ਹਲਕਾ dinanagar ਦੇ ਦਰਜਨਾਂ ਪਿੰਡਾਂ ਦਾ ਕੀਤਾ ਤੂਫਾਨੀ ਦੌਰਾ, ਲੋਕਾਂ ਨਾਲ ਕੀਤਾ ਰਾਬਤਾ ਕਾਇਮ। aruna chaudhary ਨੇ ਸੁਨੀਲ ਜਾਖੜ ਦੀ ਜਿੱਤ ਦਾ ਵੀ ਕੀਤਾ ਦਾਅਵਾ। ਟਰਾਂਸਪੋਰਟ ਮੰਤਰੀ aruna chaudhary ਨੇ ਅੱਜ ਆਪਣੇ ਹਲਕੇ dinanagar 'ਚ ਕਾਂਗਰਸੀ ਉਮੀਦਵਾਰ ਸੁਨੀਲ ਜਾਖੜ ਲਈ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ। ਪਹਿਲੇ ਦਿਨ ਕਰੀਬ ਇੱਕ ਦਰਜਨ ਪਿੰਡਾਂ 'ਚ ਮੀਟਿੰਗਾਂ ਕਰਕੇ ਲੋਕਾਂ ਨੂੰ ਕਾਂਗਰਸ ਦੇ ਹੱਥ ਮਜ਼ਬੂਤ ਕਰਨ ਦੀ ਅਪੀਲ ਕੀਤੀ। aruna chaudhary ਨੇ ਪਿੰਡ ਪਾਂਠਾਵਾਲ, ਈਸਾਪੁਰ, ਮੱਲੀਆਂ ਕੋਠੇ ਮਜੀਠੀ, ਲੋਹਗੜ੍ਹ ਹਰੀਪੁਰ, ਕੋਂਟਾ, ਲੋਹਗੜ੍ਹ ਕੋਠੇ, ਝੰਡੇ ਚੱਕ ਰਾਊਵਾਲ ਅਤੇ ਵਾੜਾ 'ਚ ਚੋਣ ਮੀਟਿੰਗਾਂ ਕੀਤੀਆਂ। ਇਸ ਮੌਕੇ ਤੇ aruna chaudhary ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਲੋਕ ਨਰਿੰਦਰ ਮੋਦੀ ਨੂੰ ਦੁਬਾਰਾ ਵੋਟ ਨਾ ਪਾਉਣ, ਕਿਉਂਕਿ ਇਸ ਦੇ ਕੋਲ ਸਿਵਾਏ ਝੂਠੇ ਵਾਅਦਿਆਂ ਤੇ ਲਾਰਿਆਂ ਦੇ ਹੋਰ ਕੁਝ ਨਹੀਂ ਹੈ। ਉਹਨਾਂ ਲੋਕਾਂ ਨੂੰ ਚੇਤੇ ਕਰਵਾਇਆ ਕਿ ਸ਼੍ਰੀ ਮੋਦੀ ਨੇ ਪਿਛਲੀਆਂ ਚੋਣਾਂ 'ਚ ਹਰੇਕ ਦੇਸ਼ਵਾਸੀ ਦੇ ਖਾਤੇ 'ਚ 15-15 ਲੱਖ ਰੁਪਏ ਪਾਉਣ ਦਾ ਵਾਅਦਾ ਕੀਤਾ ਸੀ, ਜੋ ਪੂਰੀ ਤਰ੍ਹਾਂ ਨਾਲ ਹਵਾ ਸਾਬਤ ਹੋਇਆ ਹੈ ਅਤੇ ਕਰੋੜਾਂ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਵੀ ਝੂਠੀ ਨਿਕਲੀ। ਇਸ ਦੇ ਉਲਟ ਮੋਦੀ ਦੀ ਸਰਕਾਰ ਨੇ ਦੇਸ਼ ਵਾਸੀਆਂ ਨੂੰ ਨੋਟਬੰਦੀ ਅਤੇ ਜੀਐਸਟੀ ਦੀ ਐਸੀ ਮਾਰ ਮਾਰੀ ਕਿ ਜਿਸ ਨੇ ਦੇਸ਼ ਦੇ ਹਰ ਵਰਗ ਦਾ ਲੱਕ ਤੋੜ ਕੇ ਰੱਖ ਦਿੱਤਾ ਅਤੇ ਦੇਸ਼ ਪਹਿਲਾਂ ਨਾਲੋਂ ਵੀ ਜ਼ਿਆਦਾ ਕਰਜ਼ਾਈ ਅਤੇ ਗਰੀਬ ਹੋ ਗਿਆ। ਇਸ ਲਈ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਦੇਸ਼ ਦਾ ਸਰਬਪੱਖੀ ਵਿਕਾਸ ਹੋਵੇ ਅਤੇ ਲੋਕ ਖੁਸ਼ਹਾਲ ਹੋਣ, ਤਾਂ ਸੁਨੀਲ ਜਾਖੜ ਨੂੰ ਦੂਸਰੀ ਵਾਰ ਵੱਡੇ ਫਰਕ ਨਾਲ ਜਿਤਾਇਆ ਜਾਵੇ, ਤਾਂ ਕਿ ਸ਼੍ਰੀ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਕੀਤੇ ਜਾ ਸਕਣ। ਉਹਨਾਂ ਭਾਜਪਾ ਤੇ ਵਰਦਿਆਂ ਕਿਹਾ ਕਿ ਗੁਰਦਾਸਪੁਰ ਤੋਂ ਭਾਜਪਾ ਨੂੰ ਸੁਨੀਲ ਜਾਖੜ ਦੇ ਮੁਕਾਬਲੇ ਕੋਈ ਵੀ ਉਮੀਦਵਾਰ ਨਹੀਂ ਮਿਲ ਰਿਹਾ, ਜਿਸ ਕਰਕੇ ਉਹ ਕਿਸੇ ਹੀਰੋ ਦੀ ਤਲਾਸ਼ 'ਚ ਹਨ। ਉਹਨਾਂ ਕਿਹਾ ਕਿ ਭਾਵੇਂ ਜਿਹੜਾ ਮਰਜ਼ੀ ਸਟਾਰ ਲੈ ਆਉਣ, ਫਿਰ ਵੀ ਸੁਨੀਲ ਜਾਖੜ ਨੂੰ ਵੱਡੀ ਲੀਡ ਨਾਲ ਜਿਤਾਇਆ ਜਾਵੇਗਾ। ਇਸ ਮੌਕੇ ਤੇ ਸੀਨੀਅਰ ਕਾਂਗਰਸੀ ਆਗੂ ਅਸ਼ੋਕ ਚੌਧਰੀ ਨੇ ਕਿਹਾ ਕਿ ਸ਼੍ਰੀ ਰਾਹੁਲ ਗਾਂਧੀ ਵੱਲੋਂ ਐਲਾਨੀ ਗਈ ਨਵੀਂ ਸਕੀਮ ਨਿਆਂ ਗਰੀਬਾਂ ਲਈ ਮੀਲ ਪੱਥਰ ਸਾਬਤ ਹੋਵੇਗੀ ਅਤੇ ਹਰ ਸਾਲ ਗਰੀਬ ਪਰਿਵਾਰਾਂ ਨੂੰ 72,000 ਰੁਪਏ ਮਿਲਿਆ ਕਰਨਗੇ, ਜਿਸ ਨਾਲ ਗਰੀਬਾਂ ਦਾ ਜੀਵਨ ਪੱਧਰ ਪਹਿਲਾਂ ਨਾਲ ਦੇ ਮੁਕਾਬਲੇ ਉੱਚਾ ਹੋਵੇਗਾ। ਇਸ ਮੌਕੇ ਤੇ ਸਰਪੰਚ ਸਵਰਨ ਸਰੰਗਲ, ਸ਼ਹਿਰੀ ਪ੍ਰਧਾਨ ਨੀਟੂ ਚੌਹਾਨ, ਸਰਪੰਚ ਰਜਿੰਦਰ ਸਿੰਘ ਰਾਜੂ, ਡਾਕਟਰ ਪ੍ਰਦੀਪ ਤੁਲੀ ਤੋਂ ਇਲਾਵਾ ਵੱਡੀ ਗਿਣਤੀ 'ਚ ਕਾਂਗਰਸੀ ਵਰਕਰ ਤੇ ਆਗੂ ਹਾਜ਼ਰ ਸਨ।
ਪਾਰਟੀ ਨੇ।
ਮੇਰੀ ਲੀਡ ਦੇਖਦੇ ਹੋਏ ਔਰ ਹਾਈ ਕਮਾਨ ਨੇ ਮੈਨੂੰ ਮੰਤਰੀ ਬਣਾਇਆ। ਜੇ ਮੈਂ ਐਮਐਲਏ ਨਾ ਜਿੱਤਦੀ ਤੇ ਮੈਂ ਮੰਤਰੀ ਨਹੀਂ ਸੀ ਬਣ ਸਕਦੀ। ਇਸ ਕਰਕੇ ਮੈਂ ਇਹ ਸਾਰਾ ਸਿਹਰਾ ਸਾਰਿਆਂ ਦੀ ਬਹੁਤ ਹੀ ਮਸ਼ਕੂਰ ਹਾਂ, ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇਸ ਕਾਬਲ ਬਣਾਇਆ ਆਪਣੀਆਂ ਵੋਟਾਂ ਪਾ ਕੇ ਕਿ ਮੈਂ ਕੁਝ ਆਪਣੇ ਇਲਾਕੇ ਦੇ ਵਾਸਤੇ ਕਰ ਸਕਾਂ, ਕਿਉਂਕਿ ਇਹ ਠੀਕ ਹੈ ਕਿ ਮੇਰੇ ਕੋਲ ਦੋ ਡਿਪਾਰਟਮੈਂਟ ਨੇ ਔਰ ਕੁਦਰਤੀ ਮੈਨੂੰ ਉਹੋ ਜਿਹੇ ਮਹਿਕਮਾ ਮਿਲਿਆ ਹੈ ਜਿਹੜਾ ਕਿ ਔਰਤਾਂ ਦੇ ਨਾਲ ਸੰਬੰਧਿਤ ਹੈ, ਜਿਵੇਂ ਪੈਨਸ਼ਨਾਂ ਦਾ। ਮੇਰੇ ਕੋਲ ਪੈਨਸ਼ਨ ਜਾਂ ਕੋਈ ਹੈਂਡੀਕੈਪ ਹੈ, ਉਹਨਾਂ ਨੂੰ ਸਰਕਾਰ ਜਿਹੜੀ ਹੈ ਉਹ ਪੈਸੇ ਦਿੰਦੀ ਹੈ। ਦੇਖੋ, ਜਾਖੜ ਜੀ ਇੱਕ ਬਹੁਤ ਹੀ ਕਾਮਯਾਬ ਮੈਂਬਰ ਪਾਰਲੀਮੈਂਟ ਰਹੇ ਨੇ। ਚਾਹੇ 1.5 ਸਾਲ ਦਾ ਹੀ ਉਹਨਾਂ ਨੂੰ ਟਾਈਮ ਮਿਲਿਆ ਹੈ ਕੰਮ ਕਰਨ ਦਾ, ਲੇਕਿਨ ਉਹਨਾਂ ਨੇ ਹਰ ਮੁੱਦੇ ਨੂੰ ਬਹੁਤ ਜ਼ੋਰਦਾਰ ਢੰਗ ਨਾਲ ਪਾਰਲੀਮੈਂਟ 'ਚ ਵੀ ਉਠਾਇਆ ਔਰ ਆਪਣੇ ਇਲਾਕੇ ਦੇ ਨਾਲ ਵੀ ਜੁੜੇ ਰਹੇ ਨੇ ਔਰ ਹਰ ਕਨਸਟੀਚੁਐਂਸੀ ਦੇ ਵਿੱਚ ਉਹਨਾਂ ਨੇ ਡਿਵੈਲਪਮੈਂਟ ਫੰਡ ਵਾਸਤੇ ਬਹੁਤ ਪੈਸਾ, 17-18 ਕਰੋੜ ਰੁਪਏ ਦੇ ਲਗਭਗ ਪੈਸਾ ਉਹਨਾਂ ਨੇ ਦਿੱਤਾ, ਜਿਹਦੇ ਵਿੱਚੋਂ dinanagar ਵਿੱਚ ਵੀ ਉਹਨਾਂ ਨੇ 2 ਕਰੋੜ 6 ਲੱਖ ਰੁਪਇਆ ਜਿਹੜਾ ਆ ਸਾਨੂੰ ਗ੍ਰਾਂਟ ਦਿੱਤੀ ਸੀ, ਜਿਹਦੇ ਨਾਲ ਅਸੀਂ ਕਾਫੀ ਕੰਮ ਕਰਵਾ ਲਏ ਨੇ। ਸੋ ਕਾਫੀ ਕਾਮਯਾਬ ਉਹ ਰਹਿ ਚੁੱਕੇ ਨੇ, ਐਮਪੀ ਸਾਬਿਤ ਹੋਏ ਨੇ ਔਰ ਸਾਡੀ ਇਹ ਖਾਹਿਸ਼ ਹੈ, ਕਾਂਗਰਸ ਪਾਰਟੀ ਨੇ ਉਹਨਾਂ ਨੂੰ ਦੁਬਾਰਾ ਟਿਕਟ ਦਿੱਤੀ ਹੈ। ਬੜੇ ਹੀ ਕਾਬਿਲ ਨੇ ਔਰ ਬੜੇ ਸੁਲਝੇ ਹੋਏ ਢੰਗ ਦੇ ਨਾਲ ਉਹ ਆਪਣੀ ਜਿਹੜੀ ਉਹਨਾਂ ਨੇ 1.5 ਸਾਲ ਦੀ ਆਪਣੀ ਐਮਪੀਸ਼ਿਪ ਜਿਹੜੀ ਹੈ ਉਹਦੇ 'ਚ ਕੰਮ ਕੀਤੇ ਨੇ। ਅਸੀਂ ਚਾਹੁੰਦੇ ਹਾਂ ਫੇਰ ਉਹਨਾਂ ਨੂੰ ਇੱਕ ਵਾਰੀ ਫੇਰ ਮੌਕਾ ਮਿਲੇ। ਸਾਡੇ ਪਾਰਟੀ ਦੇ ਪ੍ਰੈਜ਼ੀਡੈਂਟ ਵੀ ਨੇ ਔਰ ਅਸੀਂ ਇਸ ਕਰਕੇ ਅਸੀਂ ਇਹ ਚੁਣਾਵੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਔਰ ਮੈਨੂੰ ਉਮੀਦ ਹੈ ਕਿ ਬਹੁਤ ਹੀ ਜ਼ਿਆਦਾ ਲੀਡ ਦੇ ਨਾਲ ਉਹ ਇਸ ਵਾਰੀ ਫੇਰ ਗੁਰਦਾਸਪੁਰ ਤੋਂ ਜਿੱਤਣਗੇ।
ਮੈਡਮ, ਕਾਂਗਰਸ ਪਾਰਟੀ ਵੱਲੋਂ ਜਾਖੜ ਸਾਹਿਬ ਉਹਦੇ ਆ ਗਏ ਦੇ, ਬੀਜੇਪੀ ਨੂੰ ਅਜੇ ਕੋਈ ਚੌਂਕੀਦਾਰ ਨਜ਼ਰ ਨਹੀਂ ਆ ਰਿਹਾ ਉਹਨਾਂ ਦੇ ਮੁਕਾਬਲੇ 'ਚ।
ਦੇਖੋ, ਇਹ ਤੇ ਉਹਨਾਂ ਦੀ ਪਾਰਟੀ ਨੇ ਫੈਸਲਾ ਕਰਨਾ। ਬੜੀ ਵਾਰੀ ਸੁਣਿਆ ਗਿਆ ਕਿ ਇੱਥੋਂ ਹੀ ਪਤਾ ਚੱਲਦਾ ਕਿ ਉਹਨਾਂ ਨੂੰ ਹਜੇ ਤੱਕ ਕੋਈ ਉਹਨਾਂ ਦੇ ਮੁਕਾਬਲੇ ਦਾ ਕੈਂਡੀਡੇਟ ਹੀ ਨਹੀਂ ਮਿਲ ਰਿਹਾ। ਹੁਣ ਉਹ ਕੋਸ਼ਿਸ਼ ਕਰ ਰਹੇ ਸੀ ਕਿ ਸ਼ਾਇਦ ਕੋਈ ਸੈਲੀਬ੍ਰਿਟੀ, ਕੋਈ ਐਕਟਰ ਵੈਕਟਰ ਲੈ ਕੇ ਆਈਏ। ਸੋ ਮੈਨੂੰ ਲੱਗਦਾ ਕਿ ਕੋਈ ਹੁਣ ਉਹ ਐਕਟਰ ਵੀ ਕੰਮ ਇੱਥੇ ਨਹੀਂ ਕਰੇਗਾ, ਕਿਉਂਕਿ ਲੋਕਾਂ ਨੂੰ ਕੰਮ ਚਾਹੀਦੇ ਨੇ। ਲੋਕਾਂ ਨੂੰ ਐਕਟਰ ਦੇ ਨਾਲ ਜਿਹੜਾ ਮੋਹ ਭੰਗ ਹੋ ਚੁੱਕਿਆ, ਉਹਨਾਂ ਨੂੰ ਕੰਮ ਕਰਨ ਵਾਲਾ ਕੋਈ ਨੁਮਾਇੰਦਾ ਚਾਹੀਦਾ ਜਿਹੜਾ ਉਹਨਾਂ ਦੇ ਹਲਕੇ ਦੇ, ਆਪਣੇ ਇਲਾਕੇ ਦੇ ਵਿਕਾਸ ਦੀ ਗੱਲ ਕਰੇ।
ਜੀ ਜੀ ਸ਼ੁਰੂਆਤ ਕੀਤੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਹਾਂ, ਅੱਜ ਪਾਰਲੀਮੈਂਟ ਦਾ ਜੋ election ਚੱਲ ਰਿਹਾ, ਜੋ election ਪੰਜਾਬ ਦੇ ਵਿੱਚ ਸ਼ੁਰੂ ਹੋਏ ਨੇ, dinanagar ਦੇ ਹਲਕਾ ਜਿਹੜਾ ਅਸੈਂਬਲੀ ਕਨਸਟੀਚੁਐਂਸੀ ਹੈ, ਉਹਦੇ 'ਚ ਅੱਜ ਅਸੀਂ ਕਨਵੈਸਿੰਗ ਦੀ ਸ਼ੁਰੂਆਤ ਕੀਤੀ ਹੈ। ਥੋੜ੍ਹਾ ਥੋੜ੍ਹਾ ਕਰਕੇ ਪਿੰਡਾਂ ਦੇ ਵਿੱਚ ਜਾ ਕੇ ਤਬਾਦਲਾ ਖਿਆਲਾਤ ਵੋਟਰਾਂ ਸਪੋਰਟਰਾਂ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਬੜਾ ਅੱਛਾ ਰਿਸਪੌਂਸ ਹੈ ਔਰ ਪੰਜਾਬ ਦੇ ਵਿੱਚ ਕਾਂਗਰਸ ਪੱਖੀ ਹਵਾ ਹੈ। 13 ਦੀਆਂ 13 ਸੀਟਾਂ ਜਿਹੜੀਆਂ ਨੇ ਕਾਂਗਰਸ ਪਾਰਟੀ ਜਿੱਤੇਗੀ, ਬੜੇ ਮਜ਼ੇ ਨਾਲ ਜਿੱਤੇਗੀ ਔਰ ਬੜੇ ਕੰਫਰਟੇਬਲ ਤਰੀਕੇ ਨਾਲ, ਚੰਗੇ ਮਾਰਜਨ ਦੇ ਨਾਲ ਜਿੱਤੇਗੀ, ਜਿਹਦੇ 'ਚ ਗੁਰਦਾਸਪੁਰ ਮੇਰਾ ਖਿਆਲ ਆ ਜੇ ਮੈਂ ਇਹ ਗੱਲ ਕਹਾਂ ਵੀ ਸਾਰਿਆਂ ਤੋਂ ਟੌਪ ਤੇ ਆਏਗਾ ਤੇ ਕੋਈ ਗਲਤ ਗੱਲ ਨਹੀਂ ਹੋਏਗੀ।
ਜਿਹੜੀ ਪਹਿਲੀ ਲੀਡ ਹੈ ਬਾਊ ਜੀ, ਉਹਦੇ ਬਾਰੇ ਕੀ ਕਹਿਣਾ, ਬਰਕਰਾਰ ਰਹੇਗੀ?
ਹਾਂ, ਕਿਉਂ ਨਹੀਂ ਰਹੇਗੀ, ਉਸ ਤੋਂ ਵੀ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਵੈਸੇ ਤੇ ਹਾਲਾਤ ਬਹੁਤ ਅੱਛੇ ਆ। ਲੋਕਾਂ ਨੇ ਪਿਛਲਾ ਰਾਜ 5 ਸਾਲ ਦੇਖ ਹੀ ਲਿਆ। ਜੋ ਜੁਮਲੇ ਉਹਨਾਂ ਨੇ ਦਿਖਾਏ ਨੇ, ਇੱਕ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਸਾਡੀ ਕਾਂਗਰਸ ਦੀ ਕ੍ਰੈਡੀਬਿਲਟੀ ਹੈ 100%। ਖਾਸ ਤੌਰ ਦੇ ਉੱਤੇ ਡਾਕਟਰ ਮਨਮੋਹਨ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ, ਕਰਨੀ ਕਥਨੀ 'ਚ ਕੋਈ ਫਰਕ ਨਹੀਂ ਹੈ। ਪਿਛਲੀ ਵਾਰੀ ਰਾਈਟ ਟੂ ਇਨਫੋਰਮੇਸ਼ਨ ਲੈ ਕੇ ਆਏ ਨੇ, ਫਿਰ ਇਹ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਲੈ ਕੇ ਆਏ ਨੇ, ਨਰੇਗਾ ਸਕੀਮ ਲੈ ਕੇ ਆਏ ਨੇ ਔਰ ਇਹ ਸਕੀਮਾਂ ਉਹ ਨੇ ਜਿਹੜੀਆਂ ਗਰੀਬ ਪੱਖੀ ਸਕੀਮਾਂ ਨੇ ਔਰ ਉਹਨਾਂ ਦੇ ਰਿਜ਼ਲਟਸ ਅੱਜ ਤੁਸੀਂ ਦੇਖੋ, ਫਸਟ ਕਲਾਸ ਰਿਜ਼ਲਟਸ ਨੇ। ਜਦੋਂ ਲਿਆਉਂਦੀਆਂ ਸੀ, ਉਦੋਂ ਬੀਜੇਪੀ ਵਾਲੇ ਔਰ ਇਹ ਅਕਾਲੀ ਦਲ ਵਾਲੇ ਕਹਿੰਦੇ ਸੀ ਇਹ ਫੇਲ ਨੇ ਜੀ, ਇਹ ਨਹੀਂ ਚੱਲ ਸਕਣੀਆਂ, ਵਿਰੋਧ ਕਰਦੇ ਸੀ। ਲੇਕਿਨ ਅੱਜ 5 ਸਾਲ ਜੋ ਇਹਨਾਂ ਦਾ ਰਾਜ ਆਇਆ, ਇਹਨਾਂ ਨੇ ਉਹੀ ਸਕੀਮਾਂ ਜਿਹੜੀਆਂ ਨੇ ਉਹਨਾਂ ਨੂੰ ਰਿਪੀਟ ਕੀਤਾ ਔਰ ਅੱਜ ਤਾਰੀਫ ਕਰਦੇ ਨੇ ਵੀ ਇਹਦੇ ਨਾਲ ਦੀਆਂ ਸਕੀਮਾਂ ਕੋਈ ਨਹੀਂ ਹੈਗੀਆਂ। ਹੁਣ ਜਿਹੜੀ ਗਵਰਨਮੈਂਟ ਨੇ ਆਪਣੇ ਰਾਹੁਲ ਗਾਂਧੀ ਜੀ ਨੇ ਔਰ ਮਨਮੋਹਨ ਸਿੰਘ ਜੀ ਔਰ ਚਿਦੰਬਰਮ ਜੀ, ਜਿਹੜੇ ਸਾਡੇ ਬੜੇ ਜ਼ਬਰਦਸਤ ਇਕਾਨੋਮਿਸਟ ਨੇ, ਇਹਨਾਂ ਨੇ ਜਿਹੜੀ ਨਿਆਏ ਸਕੀਮ ਲੈ ਕੇ ਆਏ ਨੇ, ਜਿਹੜਾ ਇਹਨਾਂ ਨੇ ਕਿਹਾ ਵੀ ਜੇ ਸਾਡੀ ਸਰਕਾਰ ਬਣੀ ਤੇ ਅਸੀਂ 72,000 ਰੁਪਈਆ ਇਨਸ਼ੋਰ ਕਰਾਂਗੇ ਕਿ ਹਰ ਇੱਕ ਗਰੀਬ ਦੇ ਖਾਤੇ 'ਚ ਜਾਵੇ। ਉਹਨੇ ਮੈਂ ਕਹਿੰਦਾ ਵਕਤ ਪਾਇਆ ਦਾ। ਬੀਜੇਪੀ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਕੀ ਕਰੀਏ। ਹੁਣ ਲੋਕਾਂ ਨੂੰ ਭਰਮ ਪਾਇਆ ਜਾ ਰਿਹਾ ਵੀ ਜੇ 72,000 ਰੁਪਈਆ ਦੇਣਗੇ ਤੇ ਇਹ ਬਾਕੀ ਸਬਸਿਡੀਆਂ ਬੰਦ ਕਰਨਗੇ। ਔਰ ਇਹ ਗੱਲ ਕਲੀਅਰ ਕੀਤੀ ਹੈ ਰਾਹੁਲ ਜੀ ਨੇ ਔਰ ਸਾਰੇ ਕਾਂਗਰਸ ਪਾਰਟੀ ਦੇ ਪ੍ਰਵਕਤਾ ਜਿੰਨੇ ਵੀ ਨੇ ਕਿ ਬਿਲਕੁਲ ਨਹੀਂ, ਜੋ ਅੱਜ ਦੇ ਦਿਨ ਨੂੰ ਸਹੂਲਤਾਂ ਗਰੀਬਾਂ ਨੂੰ ਮਿਲ ਰਹੀਆਂ ਨੇ, ਉਹ ਬਿਲਕੁਲ ਇਸੇ ਤਰ੍ਹਾਂ ਇੰਟੈਕਟ ਰਹਿਣਗੀਆਂ। ਇਹ 72,000 ਰੁਪਇਆ ਜਿਹੜਾ ਇਨਸ਼ੋਰ ਕਰਨਾ ਇੱਕ ਸਾਲ ਦੇ ਵਿੱਚ ਗਰੀਬਾਂ ਦੇ ਖਾਤੇ ਜਾਏਗਾ, ਇਹ ਆਲ ਟੂਗੇਦਰ ਡਿਫਰੈਂਟ ਸਕੀਮ ਹੈ, ਇਹਦਾ ਉਹਦੇ ਨਾਲ ਕੋਈ ਤਾਲੁਕ ਨਹੀਂ, ਇਹ ਐਕਸਟਰਾ ਹੋਏਗੀ। ਸੋ ਮੈਂ ਸਮਝਦਾ ਕਿ ਇਸ ਸਕੀਮ ਦਾ ਇਹਨਾਂ ਦੇ ਕੋਲ ਕੋਈ ਤੋੜ ਹੀ ਨਹੀਂ ਹੈ ਔਰ ਅਲਟੀਮੇਟਲੀ ਲੋਕ ਸਮਝਦੇ ਪਏ ਆ। ਪਬਲਿਕ ਨੂੰ ਠੀਕ ਹੈ, ਇੱਕ ਵਾਰੀ ਵਿਸ਼ਵਾਸ ਕਰ ਲਿਆ ਕਿ ਹਾਂ ਜੀ, 15 ਲੱਖ ਰੁਪਈਆ ਤੁਹਾਨੂੰ ਦੇ ਦਿਆਂਗੇ ਜੀ, ਅਸੀਂ ਤੁਹਾਨੂੰ 2 ਕਰੋੜ ਰੋਜ਼ਗਾਰ ਨੌਕਰੀਆਂ ਦੇਵਾਂਗੇ ਹਰ ਸਾਲ। 2 ਕਰੋੜ ਨੌਕਰੀਆਂ ਕਾਹਦੀਆਂ? ਉਸ ਹਿਸਾਬ ਨਾਲ 10 ਕਰੋੜ ਨੌਕਰੀ ਹੁਣ ਤੱਕ ਆਉਣੀ ਚਾਹੀਦੀ। ਬਲਕਿ ਹੁਣ ਜਿਹੜੀ ਲੇਟੈਸਟ ਰਿਪੋਰਟ ਆਈ ਹੈ, 1.5 ਤੋਂ 2 ਕਰੋੜ ਨੌਕਰੀਆਂ ਜਿਹੜੀਆਂ ਨੇ ਉਹ ਹੁਣ ਤੱਕ ਪਿਛਲੀ ਵਾਰੀ ਨਾਲੋਂ, ਜਦੋਂ ਇਹਨਾਂ ਟੇਕ ਓਵਰ ਕੀਤਾ ਤੇ ਅੱਜ ਦੀ ਡੇਟ ਨੂੰ ਮਾਈਨਸ ਚਲੇ ਗਈਆਂ, ਘਟ ਗਈਆਂ। ਇਸ ਕਰਕੇ ਹਰ ਚੀਜ਼ ਜੋ ਇਹ ਕਹਿੰਦੇ ਨੇ ਉਹਦੇ ਉਲਟ ਹੋ ਰਹੀ।
ਬਾਈ, ਉਹ ਉਮੀਦਵਾਰ ਸਾਹਿਬ ਜਿਹੜੇ ਜਾਖੜ ਸਾਹਿਬ, ਉਹ ਨਜ਼ਰ ਨਹੀਂ ਆ ਰਹੇ ਇਲਾਕੇ 'ਚ, ਕਦੋਂ ਆ ਰਹੇ ਨੇ ਜੀ ਆਪਣੇ ਇਲਾਕੇ 'ਚ?
ਜਾਖੜ ਸਾਹਿਬ ਕੋਲ ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹ ਸਿਰਫ ਗੁਰਦਾਸਪੁਰ ਤੋਂ ਇੱਕ ਕਾਂਗਰਸ ਦੇ ਉਮੀਦਵਾਰ ਨਹੀਂ ਹੈਗੇ, ਉਹ ਸਾਡੇ ਸਾਰੇ ਪੰਜਾਬ ਦੀ ਪ੍ਰਦੇਸ਼ ਦੇ ਪ੍ਰੈਜ਼ੀਡੈਂਟ ਵੀ ਨੇ। ਉਹਨਾਂ ਨੇ ਸਾਰੀਆਂ ਟਿਕਟਾਂ ਫਾਈਨਲ ਕਰਨੀਆਂ, ਸਾਰਾ ਪੰਜਾਬ ਦੇਖਣਾ। ਉਹ ਆਉਣਗੇ, ਜ਼ਰੂਰ ਆਉਣਗੇ, ਪਰ ਜਦ ਅਸੀਂ ਜੋ ਉਹਨਾਂ ਦੇ ਪੈਰੋਕਾਰ ਬੈਠੇ ਹਾਂ, ਅਸੀਂ ਉਹਨਾਂ ਦਾ ਪੂਰਾ ਜੋ ਕਰਨਾ ਚਾਹੀਦਾ ਕਰ ਰਹੇ ਹਾਂ। ਸਾਨੂੰ ਜਿੱਥੇ ਉਹਨਾਂ ਦੀ ਸਹੂਲਤ, ਜਿੱਥੇ ਉਹਨਾਂ ਦੀ ਲੋੜ ਪੈਂਦੀ ਹੈ ਸਹਾਇਤਾ ਦੀ, ਉਹਨਾਂ ਦੀ ਕੋਆਪਰੇਸ਼ਨ ਸਾਨੂੰ 100% ਹੈ।
ਠੀਕ ਠੀਕ।
ਹਾਂਜੀ।
ਨਿਊਜ਼ ਡੈਸਕ ਤੋਂ ਡਾਕਟਰ ਰਮੇਸ਼ ਰੰਗਲ ਦੀ ਰਿਪੋਰਟ, living punjab news, dinanagar.